ਸਤਿਨਾਮ ਸ਼੍ਰੀ waheguru ji। ਸ਼ਲੋਕ। ਸੰਤ ਸ਼ਰਨ ਜੋ ਜਨ ਪਰੇ ਸੋ ਜਨ ਉਧਰਨਹਾਰ। ਜੋ ਮਨੁੱਖ ਸੰਤਾਂ ਦੀ ਸ਼ਰਨ ਪੈਂਦਾ ਹੈ, ਉਹ ਮਾਇਆ ਦੇ ਬੰਧਨਾਂ ਤੋਂ ਬਚ ਜਾਂਦਾ ਹੈ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਹੇ ਨਾਨਕ, ਸੰਤਾਂ ਦੀ ਨਿੰਦਿਆ ਕਰਨ ਨਾਲ ਜਨਮ ਮਰਨ ਦੇ ਚੱਕਰ ਵਿੱਚ ਪੈ ਜਾਈਦਾ ਹੈ। ਅਸ਼ਟਪਦੀ। ਸੰਤ ਕੇ ਦੂਖਨ ਆਰਜਾ ਕਟੇ। ਸੰਤ ਦੀ ਨਿੰਦਿਆ ਕਰਨ ਨਾਲ ਉਮਰ ਘਟਦੀ ਹੈ। ਸੰਤ ਕਾ ਦੂਖਣ ਜਮ ਤੇ ਨਹੀਂ ਛੂਟੇ। ਸੰਤ ਦੀ ਨਿੰਦਿਆ ਕੀਤਿਆਂ ਮਨੁੱਖ ਜਮਾਂ ਤੋਂ ਬਚ ਨਹੀਂ ਸਕਦਾ। ਸੰਤ ਕੇ ਦੂਖਣ ਸੁਖ ਸਭ ਜਾਏ। ਸੰਤ ਦੀ ਨਿੰਦਿਆ ਕੀਤਿਆਂ ਸਾਰਾ ਸੁੱਖ ਨਾਸ ਹੋ ਜਾਂਦਾ ਹੈ। ਸੰਤ ਕੇ ਦੂਖਣ ਨਰਕ ਮਹਿ ਪਾਏ। ਸੰਤ ਦੀ ਨਿੰਦਿਆ ਕੀਤਿਆਂ ਮਨੁੱਖ ਨਰਕ ਵਿੱਚ ਪੈ ਜਾਂਦਾ ਹੈ। ਸੰਤ ਕੇ ਦੂਖਣ ਮਤ ਹੋਏ ਮਲੀਨ। ਸੰਤ ਕੀ ਨਿੰਦਿਆ ਕਰਨ ਨਾਲ ਮੱਤ ਮੈਲੀ ਹੋ ਜਾਂਦੀ ਹੈ। ਸੰਤ ਕੇ ਦੂਖਣ ਸ਼ੋਭਾ ਤੇ ਹੀਨ। ਸੰਤ ਦੀ ਨਿੰਦਿਆ ਕਰਨ ਨਾਲ ਮਨੁੱਖ ਸ਼ੋਭਾ ਤੋਂ ਸੱਖਣਾ ਰਹਿ ਜਾਂਦਾ ਹੈ। ਸੰਤ ਕੇ ਹੱਤੇ ਕੋ ਰਖੇ ਨਾ ਕੋਈ। ਸੰਤ ਦੇ ਫਿਟਕਾਰੇ ਦੀ ਕੋਈ ਸਹਾਇਤਾ ਨਹੀਂ ਕਰਦਾ। ਸੰਤ ਕੇ ਦੂਖਣ ਥਾਨ ਭ੍ਰਿਸ਼ਟ ਹੋਏ। ਸੰਤ ਕੀ ਨਿੰਦਿਆ ਕੀਤਿਆਂ ਹਿਰਦਾ ਗੰਦਾ ਹੋ ਜਾਂਦਾ ਹੈ। ਸੰਤ ਕਿਰਪਾਲ ਕਿਰਪਾ ਜੇ ਕਰੇ। ਜੇ ਕਿਰਪਾਲ ਸੰਤ ਆਪ ਕਿਰਪਾ ਕਰੇ। ਨਾਨਕ ਸਤ ਸੰਗਤ ਨਿੰਦਕ ਭੀ ਤਰੇ। ਹੇ ਨਾਨਕ, ਸੰਤ ਦੀ ਸੰਗਤ ਵਿੱਚ ਨਿੰਦਕ ਵੀ ਤਰ ਜਾਂਦੇ ਹਨ। ਸੰਤ ਕੇ ਦੂਖਣ ਤੇ ਮੁਖ ਭਵੇ। ਸੰਤ ਦੀ ਨਿੰਦਾ ਕਰਨ ਨਾਲ ਚਿਹਰਾ ਵੀ ਭ੍ਰਿਸ਼ਟਿਆ ਹੋ ਜਾਂਦਾ ਹੈ। ਸੰਤ ਕੇ ਦੂਖਣ ਕਾਗ ਜਿਉ ਲਵੇ। ਸੰਤ ਦੀ ਨਿੰਦਿਆ ਕਰਨ ਨਾਲ ਕਾਂ ਵਾਂਗ ਭਟਕਦਾ ਹੈ। ਸੰਤ ਕੇ ਦੂਖਣ ਸਰਪ ਜੂਨ ਪਏ। ਸੰਤ ਦੀ ਨਿੰਦਾ ਕੀਤਿਆਂ ਮਨੁੱਖ ਸੱਪ ਦੀ ਜੂਨ ਪੈ ਜਾਂਦਾ ਹੈ। ਸੰਤ ਕੇ ਦੂਖਣ ਧ੍ਰਿਗ ਜੂਨ ਕੁਰਮਾਏ। ਸੰਤ ਦੀ ਨਿੰਦਾ ਕੀਤਿਆਂ ਮਨੁੱਖ ਕਿਰਮ ਆਦਿਕ ਨਿੱਕੀਆਂ ਜੂਨਾਂ ਵਿੱਚ ਭਟਕਦਾ ਹੈ। ਸੰਤ ਕੇ ਦੂਖਣ ਤ੍ਰਿਸ਼ਨਾ ਮਹਿ ਜਲੇ। ਸੰਤ ਦੀ ਨਿੰਦਿਆ ਦੇ ਕਰਨ ਨਾਲ ਨਿੰਦਕ ਤ੍ਰਿਸ਼ਨਾ ਦੀ ਅੱਗ ਵਿੱਚ ਸੜਦਾ ਹੈ। ਸੰਤ ਕੇ ਦੂਖਣ ਸਭ ਕੋ ਛਲੇ। ਸੰਤ ਦੀ ਨਿੰਦਿਆ ਕਰਨ ਵਾਲਾ ਧੋਖਾ ਦਿੰਦਾ ਫਿਰਦਾ ਹੈ। ਸੰਤ ਕੇ ਦੂਖਣ ਤੇਜ ਸਭ ਜਾਏ। ਸੰਤ ਦੀ ਨਿੰਦਿਆ ਕੀਤਿਆਂ ਮਨੁੱਖ ਦਾ ਸਾਰਾ ਤੇਜ ਪ੍ਰਤਾਪ ਹੀ ਨਸ਼ਟ ਹੋ ਜਾਂਦਾ ਹੈ। ਸੰਤ ਕੇ ਦੂਖਣ ਨੀਚ ਨਿਚਾਏ। ਸੰਤ ਦੀ ਨਿੰਦਿਆ ਕੀਤਿਆਂ ਮਨੁੱਖ ਮਹਾ ਨੀਚ ਬਣ ਜਾਂਦਾ ਹੈ। ਸੰਤ ਕੇ ਦੋਖੀ ਕਾ ਥਾਉ ਕੋ ਨਾਹੀ। ਸੰਤ ਦੀ ਨਿੰਦਿਆ ਕਰਨ ਵਾਲਾ ਦਾ ਕੋਈ ਆਸਰਾ ਨਹੀਂ ਰਹਿੰਦਾ। ਨਾਨਕ ਸੰਤ ਭਾਵੇ ਤਾਂ ਉਹ ਵੀ ਗਤੀ ਪਾਏ। ਹੇ ਨਾਨਕ, ਜੇ ਸੰਤਾਂ ਨੂੰ ਭਾਵੇ ਤਾਂ ਉਹ ਵੀ ਨਿੰਦਕ ਮੁਕਤੀ ਪ੍ਰਾਪਤ ਕਰ ਲੈਂਦਾ ਹੈ। ਸੰਤ ਕਾ ਨਿੰਦਕ ਮਹਾ ਅਤਿਆਈ। ਸੰਤ ਦੀ ਨਿੰਦਿਆ ਕਰਨ ਵਾਲਾ ਸਦਾ ਅੱਤ ਚੁੱਕੀ ਰੱਖਦਾ ਹੈ।
ਸੰਤ ਕਾ ਨਿੰਦਕ ਖਿਨ ਟਿਕਨ ਨ ਪਾਈ। ਸੰਤ ਦੀ ਨਿੰਦਿਆ ਕਰਨ ਵਾਲਾ ਪਲਕ ਭਰ ਵੀ ਆਰਾਮ ਨਹੀਂ ਲੈਂਦਾ। ਸੰਤ ਕਾ ਨਿੰਦਕ ਮਹਾ ਹਤਿਆਰਾ। ਸੰਤ ਦਾ ਨਿੰਦਕ ਵੱਡਾ ਜ਼ਾਲਮ ਬਣ ਜਾਂਦਾ ਹੈ। ਸੰਤ ਕਾ ਨਿੰਦਕ ਪਰਮੇਸ਼ਵਰ ਮਾਰਾ। ਸੰਤ ਦਾ ਨਿੰਦਕ ਰੱਬ ਵੱਲੋਂ ਫਿਟਕਾਰਿਆ ਜਾਂਦਾ ਹੈ। ਸੰਤ ਕਾ ਨਿੰਦਕ ਰਾਜ ਤੇ ਹੀਨ। ਸੰਤ ਕਾ ਨਿੰਦਕ ਰਾਜ ਤੋਂ ਵਾਂਝਿਆ ਰਹਿੰਦਾ ਹੈ। ਸੰਤ ਕਾ ਨਿੰਦਕ ਦੁਖੀਆ ਅਰ ਦੀਨ। ਸੰਤ ਦਾ ਨਿੰਦਕ ਸਦਾ ਦੁਖੀ ਤੇ ਔਤਰ ਰਹਿੰਦਾ ਹੈ। ਸੰਤ ਕਾ ਨਿੰਦਕ ਕੋ ਸਰਬ ਰੋਗ। ਸੰਤ ਦੀ ਨਿੰਦਿਆ ਕਰਨ ਵਾਲੇ ਨੂੰ ਸਾਰੇ ਰੋਗ ਵਿਆਪਦੇ ਹਨ। ਸੰਤ ਕਾ ਨਿੰਦਕ ਕੋ ਸਦਾ ਵਿਜੋਗ। ਸੰਤ ਦੀ ਨਿੰਦਿਆ ਕਰਨ ਵਾਲੇ ਨੂੰ ਸਦਾ ਵਿਛੋੜਾ ਰਹਿੰਦਾ ਹੈ। ਸੰਤ ਕੀ ਨਿੰਦਾ ਦੋਖ ਮੈਂ ਦੋਖ। ਸੰਤ ਦੀ ਨਿੰਦਿਆ ਕਰਨੀ ਬਹੁਤ ਹੀ ਮਾੜਾ ਕੰਮ ਹੈ। ਨਾਨਕ ਸੰਤ ਭਾਵੇ ਤਾਂ ਉਸ ਕਾ ਵੀ ਹੋਏ ਮੋਖ। ਹੇ ਨਾਨਕ, ਜੇ ਸੰਤਾਂ ਨੂੰ ਭਾਵੇ ਤਾਂ ਉਸ ਨਿੰਦਕ ਦਾ ਵੀ ਨਿੰਦਿਆ ਤੋਂ ਛੁਟਕਾਰਾ ਹੋ ਜਾਂਦਾ ਹੈ। ਸੰਤ ਕਾ ਦੋਖੀ ਸਦਾ ਅਪਵਿੱਤ। ਸੰਤ ਦਾ ਨਿੰਦਕ ਸਦਾ ਮੈਲੇ ਮਨ ਵਾਲਾ ਹੈ। ਸੰਤ ਕਾ ਦੋਖੀ ਕਿਸੇ ਕਾ ਨਹੀਂ ਮਿੱਤ। ਸੰਤ ਕਾ ਨਿੰਦਕ ਕਿਸੇ ਦਾ ਸੱਜਣ ਨਹੀਂ ਬਣਦਾ। ਸੰਤ ਕੇ ਦੋਖੀ ਕੋ ਡਾਨ ਲਾਗੇ। ਸੰਤ ਦੇ ਨਿੰਦਕ ਨੂੰ ਸਜ਼ਾ ਮਿਲਦੀ ਹੈ। ਸੰਤ ਕਾ ਦੋਖੀ ਕੋ ਸਭ ਤਿਆਗੇ। ਸੰਤ ਦੇ ਨਿੰਦਕ ਨਿੰਦਕ ਦਾ ਸਾਰੇ ਸਾਥ ਛੱਡ ਜਾਂਦੇ ਹਨ। ਸੰਤ ਕਾ ਦੋਖੀ ਸਦਾ ਸੰਤ ਕਾ ਦੋਖੀ ਮਹਾ ਅਹੰਕਾਰੀ। ਸੰਤ ਦੀ ਨਿੰਦਿਆ ਕਰਨ ਵਾਲਾ ਬੜਾ ਹੰਕਾਰੀ ਬਣ ਜਾਂਦਾ ਹੈ। ਸੰਤ ਕਾ ਦੋਖੀ ਸਦਾ ਬਿਕਾਰੀ। ਸੰਤ ਦੀ ਨਿੰਦਿਆ ਕਰਨ ਵਾਲਾ ਸਦਾ ਮੰਦੇ ਕੰਮ ਕਰਦਾ ਰਹਿੰਦਾ ਹੈ। ਸੰਤ ਕਾ ਦੋਖੀ ਜਨਮੇ ਮਰੇ। ਸੰਤ ਕਾ ਦੋਖੀ ਜਨਮੇ ਮਰੇ। ਸੰਤ ਦਾ ਨਿੰਦਕ ਜੰਮਦਾ ਮਰਦਾ ਰਹਿੰਦਾ ਹੈ। ਸੰਤ ਕਾ ਦੁੱਖ ਨਾ ਸੁਖ ਤੇ ਟਰੇ। ਸੰਤ ਦੀ ਨਿੰਦਿਆ ਦੇ ਕਾਰਨ ਸੁੱਖਾਂ ਤੋਂ ਵਾਂਝਿਆ ਜਾਂਦਾ ਹੈ। ਸੰਤ ਕਾ ਦੋਖੀ ਕਉ ਨਾਹੀ ਠਾਉ। ਸੰਤ ਦੇ ਨਿੰਦਕ ਨੂੰ ਕੋਈ ਸਹਾਰਾ ਨਹੀਂ ਮਿਲਦਾ। ਨਾਨਕ ਸੰਤ ਭਾਵੇ ਤਾਂ ਲਏ ਮਿਲਾਏ। ਹੇ ਨਾਨਕ, ਜੇ ਸੰਤ ਚਾਹਵੇ ਤਾਂ ਉਹ ਆਪਣੇ ਉਸ ਨਿੰਦਕ ਨੂੰ ਮਿਲਾ ਲੈਂਦਾ ਹੈ। ਸੰਤ ਕਾ ਦੋਖੀ ਅਧ ਬੀਚ ਤੇ ਟੂਟੇ। ਸੰਤ ਦੀ ਨਿੰਦਿਆ ਕਰਨ ਵਾਲਾ ਅੱਧ ਵਿੱਚ ਹੀ ਰਹਿ ਜਾਂਦਾ ਹੈ। ਸੰਤ ਕਾ ਦੋਖੀ ਕਿਤੇ ਕਾਜ ਨਹੀਂ ਪਹੁੰਚੇ। ਸੰਤ ਦੀ ਨਿੰਦਿਆ ਕਰਨ ਵਾਲਾ ਕਿਸੇ ਕੰਮ ਵਿੱਚ ਨੇਪਰੇ ਨਹੀਂ ਚੜ੍ਹਦਾ। ਸੰਤ ਕੇ ਦੋਖੀ ਕੋ ਉਦਿਆਨ ਭਰਮਾਈਏ। ਸੰਤ ਦੇ ਨਿੰਦਕ ਨੂੰ ਜੰਗਲ ਵਿੱਚ ਭਟਕਾਇਆ ਜਾਂਦਾ ਹੈ। ਸੰਤ ਕਾ ਦੋਖੀ ਉਜੜ ਪਾਈਏ। ਸੰਤ ਦੇ ਨਿੰਦਕ ਨੂੰ ਕੁਰਾਹੇ ਪਾਇਆ ਜਾਂਦਾ ਹੈ। ਸੰਤ ਕਾ ਦੋਖੀ ਅੰਤਰ ਤੇ ਥੋਥਾ। ਸੰਤ ਦਾ ਨਿੰਦਕ ਅੰਦਰੋਂ ਭੋਲਾ ਹੁੰਦਾ ਹੈ। ਜਿਉ ਸਾਸ ਬਿਨਾ ਮਿਰਤਕ ਕੀ ਲੋਥਾ। ਜਿਵੇਂ ਪ੍ਰਾਣਾਂ ਤੋਂ ਬਿਨਾਂ ਮੁਰਦਾ ਲੋਥ ਹੈ। ਸੰਤ ਕੇ ਦੋਖੀ ਕੀ ਜੜ੍ਹ ਕਿਛ ਨਾਹੀ। ਸੰਤ ਦੇ ਨਿੰਦਕਾਂ ਦੀ ਕੋਈ ਪੱਕੀ ਨੀਂਹ ਨਹੀਂ ਹੁੰਦੀ। ਆਪਣੇ ਬੀਜ ਆਪੇ ਹੀ ਖਾਏ। ਆਪ ਆਪ ਹੀ ਕਮਾਈ ਕਰਕੇ ਆਪੇ ਹੀ ਖਾਂਦੇ ਹਨ। ਸੰਤ ਕੇ ਦੋਖੀ ਕੋ ਅਵਰ ਨ ਰਾਖਣਹਾਰ।
ਸੰਤ ਦੀ ਨਿੰਦਿਆ ਕਰਨ ਵਾਲੇ ਨੂੰ ਕੋਈ ਹੋਰ ਮਨੁੱਖ ਬਚਾ ਨਹੀਂ ਸਕਦਾ। ਨਾਨਕ ਸੰਤ ਭਾਵੇ ਤਾਂ ਲਏ ਉਬਾਰ। ਹੇ ਨਾਨਕ, ਜੇ ਸੰਤ ਚਾਹੇ ਤਾਂ ਹੀ ਬਚਾ ਸਕਦਾ ਹੈ। ਸੰਤ ਕਾ ਦੋਖੀ ਇਉ ਬਿਲਿਆਏ। ਸੰਤ ਦਾ ਨਿੰਦਕ ਇਉਂ ਵਿਲਕਦਾ ਹੈ ਜਿਉ ਜਲ ਬਿਨ ਮਛਲੀ ਤੜਫਾਏ। ਜਿਉਂ ਪਾਣੀ ਬਿਨਾਂ ਮਛਲੀ ਤੜਫਦੀ ਹੈ। ਸੰਤ ਕਾ ਦੋਖੀ ਭੂਖਾ ਨਹੀਂ ਰਾਜੇ। ਸੰਤ ਕਾ ਨਿੰਦਕ ਤ੍ਰਿਸ਼ਨਾ ਦਾ ਮਾਰਿਆ ਹੋਇਆ ਕਦੇ ਰੱਜਦਾ ਨਹੀਂ। ਜਿਉ ਪਾਵਕ ਇੰਧਨ ਨਹੀਂ ਤਰਾਪੇ। ਜਿਵੇਂ ਅੱਗ ਬਾਲਣ ਬਾਲਣ ਨਾਲ ਨਹੀਂ ਰੱਜਦੀ। ਸੰਤ ਕਾ ਦੋਖੀ ਛੂਟੇ ਅਕੇਲਾ। ਸੰਤ ਕਾ ਨਿੰਦਕ ਦੇ ਕੋਈ ਨੇੜੇ ਨਹੀਂ ਆਉਂਦਾ। ਜਿਉ ਬਿਹਾੜੂ ਤਿਲ ਖੇਤ ਮਹਿ ਦਹੇਲਾ। ਜਿਉਂ ਅੰਦਰੋਂ ਸੜਿਆ ਹੋਇਆ ਤਿਲ ਦਾ ਬੂਟਾ ਪੈਲੀ ਵਿੱਚ ਹੀ ਨਿਮਾਣਾ ਪਿਆ ਰਹਿੰਦਾ ਹੈ। ਸੰਤ ਕਾ ਦੋਖੀ ਧਰਮ ਤੇ ਰਹਿਤ। ਸੰਤ ਦਾ ਨਿੰਦਕ ਧਰਮੋਂ ਹੀਣ ਹੁੰਦਾ ਹੈ। ਸੰਤ ਕਾ ਦੋਖੀ ਸਦਾ ਸਦ ਮਿਥਿਆ ਕਹਿਤ। ਸੰਤ ਦਾ ਨਿੰਦਕ ਸਦਾ ਝੂਠ ਬੋਲਦਾ ਹੈ। ਕਿਰਤ ਨਿੰਦਕਾ ਧੁਰ ਹੀ ਪਾਇਆ। ਨਿੰਦਕ ਦੀ ਇਹ ਕਾਰ ਧੁਰ ਤੋਂ ਹੀ ਪਈ ਹੈ। ਨਾਨਕ ਜੋ ਤਿਸ ਭਾਵੈ ਸੋਈ ਥੀਆ। ਹੇ ਨਾਨਕ, ਜੋ ਉਸ ਨੂੰ ਚੰਗਾ ਲੱਗਦਾ ਹੈ, ਉਹੀ ਹੁੰਦਾ ਹੈ। ਸੰਤ ਕਾ ਦੋਖੀ ਬਿਗੜ ਰੂਪ ਹੋਇ ਜਾਏ। ਸੰਤ ਦੀ ਨਿੰਦਿਆ ਕਰਨ ਵਾਲਾ ਭ੍ਰਿਸ਼ਟਿਆ ਜਾਂਦਾ ਹੈ। ਸੰਤ ਕਾ ਦੋਖੀ ਕੋ ਦਰਗਾਹ ਮਿਲੇ ਸਜਾਏ। ਸੰਤ ਦੀ ਨਿੰਦਿਆ ਕਰਨ ਵਾਲੇ ਨੂੰ ਪ੍ਰਭੂ ਦੀ ਦਰਗਾਹ ਵਿੱਚ ਸਜ਼ਾ ਮਿਲਦੀ ਹੈ। ਸੰਤ ਕਾ ਦੋਖੀ ਸਦਾ ਸਹਿਕਾਈਐ। ਸੰਤਾਂ ਦਾ ਨਿੰਦਕ ਸਦਾ ਔਤਰ ਰਹਿੰਦਾ ਹੈ। ਸੰਤ ਕਾ ਦੋਖੀ ਨਾ ਮਰੇ ਨਾ ਜਿਵਾਈਐ। ਸੰਤ ਦਾ ਨਿੰਦਕ ਨਾ ਜਿਉਂਦਿਆਂ ਵਿੱਚ ਤੇ ਨਾ ਮੋਇਆਂ ਵਿੱਚ ਰਹਿੰਦਾ ਹੈ। ਸੰਤ ਦੋਖੀ ਕੀ ਪੂਜੇ ਨਹੀਂ ਆਸਾ। ਸੰਤ ਦੇ ਨਿੰਦਕ ਦੀ ਆਸ ਕਦੇ ਸਿਰੇ ਨਹੀਂ ਚੜ੍ਹਦੀ। ਸੰਤ ਕਾ ਦੋਖੀ ਉਠ ਚਲੇ ਨਿਰਾਸਾ। ਸੰਤ ਦਾ ਨਿੰਦਕ ਜਗਤ ਤੋਂ ਨਿਰਾਸ਼ ਹੀ ਚਲਾ ਜਾਂਦਾ ਹੈ। ਸੰਤ ਕੇ ਦੋਖੀ ਨਾ ਤ੍ਰਿਸ਼ਟਾ ਕੋਈ। ਸੰਤ ਦੀ ਨਿੰਦਿਆ ਕਰਨ ਵਾਲਾ ਕੋਈ ਨਹੀਂ ਰਹਿੰਦਾ। ਜੈਸਾ ਪਾਵੈ ਤੈਸਾ ਕੋਈ ਹੋਏ। ਜਿਉਂ ਭਾਉਂਦਾ ਹੈ, ਉਹ ਉਸੇ ਤਰ੍ਹਾਂ ਹੀ ਹੋ ਜਾਂਦਾ ਹੈ। ਪਾਇਆ ਕਿਰਤ ਨਾ ਮੇਟੇ ਕੋਈ। ਕੀਤੇ ਕਰਮਾਂ ਵਿੱਚ ਪੈਣ ਤੋਂ ਕੋਈ ਨਹੀਂ ਮੰਨਦਾ। ਨਾਨਕ ਜਾਣੇ ਸਾਚਾ ਸੋਈ। ਹੇ ਨਾਨਕ, ਉਹ ਸੱਚਾ ਜਾਣਦਾ ਹੈ। ਸਭ ਘਟ ਤਿਸ ਕੇ ਉਹ ਕਰਨੇਹਾਰ। ਸਾਰੇ ਜੀਅ ਜੰਤ ਉਸ ਪ੍ਰਭੂ ਦੇ ਹਨ, ਉਹੀ ਸਭ ਕੁਝ ਕਰਨ ਦੇ ਸਮਰੱਥ ਹੈ। ਸਦਾ ਸਦਾ ਤਿਸ ਕਿਉ ਨਮਸਕਾਰ। ਸਦਾ ਉਸ ਪ੍ਰਭੂ ਅੱਗੇ ਸਿਰ ਨਿਵਾਓ। ਪ੍ਰਭ ਕੀ ਉਸਤਤਿ ਕਰਿਓ ਦਿਨ ਰਾਤ। ਦਿਨ ਰਾਤ ਪ੍ਰਭੂ ਦੇ ਗੁਣ ਗਾਓ। ਤਿਸੈ ਧਿਆਵੋ ਸਾਸ ਗਰਾਸ। ਉਸ ਨੂੰ ਸਵਾਸਾਂ ਨਾਲ ਯਾਦ ਕਰੋ। ਸਭ ਕੁਝ ਵਰਤੇ ਤਿਸ ਕਾ ਕੀਆ। ਹਰੇਕ ਖੇਡ ਉਸ ਦੀ ਵਰਤਾਈ ਵਰਤ ਰਹੀ ਹੈ। ਜੈਸਾ ਕਰੇ ਤੈਸਾ ਕੋ ਥੀਆ। ਪ੍ਰਭੂ ਜਿਹੋ ਜਿਹਾ ਬਣਾਉਂਦਾ ਹੈ, ਉਹੋ ਜਿਹਾ ਹਰੇਕ ਜੀਵ ਬਣ ਜਾਂਦਾ ਹੈ। ਆਪਣਾ ਖੇਲ ਆਪ ਕਰਨੇਹਾਰ। ਆਪਣੀ ਖੇਡ ਆਪ ਹੀ ਕਰਨ ਜੋਗਾ ਹੈ। ਦੂਸਰ ਕੌਣ ਕਹੇ ਵਿਚਾਰ। ਕੌਣ ਕੋਈ ਦੂਜਾ ਸਲਾਹ ਦੱਸ ਸਕਦਾ ਹੈ। ਜਿਸਨੋ ਕਿਰਪਾ ਕਰੇ ਤਿਸ ਆਪਨ ਨਾਮ ਦੇਈ। ਜਿਸ ਜੀਵ ਉੱਤੇ ਮਿਹਰ ਕਰਦਾ ਹੈ, ਉਸ ਨੂੰ ਆਪਣਾ ਨਾਮ ਬਖਸ਼ਦਾ ਹੈ। ਵਡਭਾਗੀ ਨਾਨਕ ਜਨ ਸੇਈ। ਹੇ ਨਾਨਕ, ਉਹ ਮਨੁੱਖ ਵੱਡੇ ਭਾਗਾਂ ਵਾਲੇ ਹੋ ਜਾਂਦੇ ਹਨ। ਸਤਿਨਾਮ ਸ੍ਰੀ waheguru ji.